ਠੀਕ ਹੈ ਮੇਰੇ ਸਾਰੇ ਦੋਸਤੋ, ਕੀ ਹਾਲ ਨੇ ਜੀ? ਉਮੀਦ ਕਰਦਾ ਬਿਲਕੁਲ ਠੀਕ ਹੋਵੋਗੇ। ਤੁਹਾਨੂੰ ਪਤਾ ਰਾਜੇ, ਹੁਣ ਨਾ ਟ੍ਰਿਪਲ ਐਸ ਬੋਰਡ ਵੱਲੋਂ ਸਿਲੇਬਸ ਜਾਰੀ ਕੀਤਾ ਗਿਆ ਹੈਗਾ ਤੇ ਇਹ ਸਿਲੇਬਸ ਜਿਹੜੇ ਕਲਰਕ ਦੀਆਂ ਪੋਸਟਾਂ ਆਈਆਂ ਉਹਨਾਂ ਦੇ ਵਿੱਚ ਵੀ ਹੈਗਾ, ਹੋਰ ਵੀ ਬਹੁਤ ਸਾਰੀਆਂ ਪੋਸਟਾਂ ਜਿਨ੍ਹਾਂ ਦੇ ਵਿੱਚ ਪਹਿਲੀ ਵਾਰ ਹੋਇਆ ਕਿ ਚੇਂਜ ਕੀਤਾ ਗਿਆ ਸਿਲੇਬਸ ਦੇ ਵਿੱਚ। ਇਸ ਤੋਂ ਇਲਾਵਾ ਇਹ ਚੇਂਜ ਰਾਜੇ ਬਰਕਰਾਰ ਰਹੂਗਾ। ਇਹ ਚੇਂਜ ਅੱਗੇ ਦੀਆਂ ਭਰਤੀਆਂ ਦੇ ਵਿੱਚ ਵੀ, ਜਿਵੇਂ ਆਪਣੀ ਪੰਜਾਬ ਜੇਲ੍ਹ ਵਾਰਡਨ ਦੀ ਭਰਤੀ ਹੈ, ਆਪਣੀ ਪੰਜਾਬ ਪਟਵਾਰੀ ਦੀ ਭਰਤੀ ਹੈ, ਠੀਕ ਹੈ ਜੀ, ਇਹਨਾਂ ਭਰਤੀਆਂ ਦੇ ਵਿੱਚ ਵੀ ਇਹ ਚੇਂਜ ਹੋਊਗਾ ਹੀ ਹੋਊਗਾ ਤੇ ਹੁਣ ਵਾਲੇ ਪੇਪਰਾਂ ਦੇ ਵਿੱਚ ਇਹ ਚੇਂਜ ਕਰਤਾ। ਹੁਣ ਗੱਲਾਂ ਦੋ ਹੁੰਦੀਆਂ ਰਾਜੇ ਆਪਾਂ ਨੂੰ ਇਹ ਚੀਜ਼ਾਂ ਬਾਰੇ। ਦੇਖੋ, ਮੈਨੂੰ ਨਹੀਂ ਪਤਾ ਤੁਹਾਨੂੰ ਕਿਸੇ ਨੇ ਗੱਲਾਂ ਦੱਸੀਆਂ ਕਿ ਨਹੀਂ ਦੱਸੀਆਂ। ਆਪਣੇ ਹੁਣ ਤੱਕ ਜਿੰਨੀ ਵੀ ਮੈਂ ਤੁਹਾਨੂੰ ਰਾਈਟ ਇਨਫੋਰਮੇਸ਼ਨ ਦਿੱਤੀ ਹੈ ਤੇ ਹਮੇਸ਼ਾ ਹੀ ਸਹੀ ਇਨਫੋਰਮੇਸ਼ਨ ਦੇਊਂਗਾ, ਕਿਉਂਕਿ ਆਪਣੇ ਕੋਲੇ ਰਾਜੇ ਇੰਨਾ ਟਾਈਮ ਨਹੀਂ ਹੁੰਦਾ ਵਾਧੂ ਕਿ ਤੁਹਾਨੂੰ ਬਿਨਾਂ ਫਾਲਤੂ ਦੀਆਂ ਵੀਡੀਓ ਬਣਾ ਕੇ ਮੈਂ ਤੁਹਾਡਾ ਟਾਈਮ ਖਰਾਬ ਕਰਾਂ। ਠੀਕ ਹੈ ਜੀ। ਸਿਲੇਬਸ ਦੇ ਵਿੱਚ ਘਾਟ ਵਾਧ ਕੀਤੀ ਗਈ ਹੈ ਅਤੇ ਜਿਹੜਾ ਐਗਜ਼ਾਮ ਦਾ ਪੈਟਰਨ ਹੈ ਉਹ ਵੀ ਥੋੜ੍ਹਾ ਮੋਟਾ ਚੇਂਜ ਕੀਤਾ ਗਿਆ ਹੈਗਾ। ਠੀਕ ਹੈ ਜੀ। ਬਾਕੀ ਤੁਸੀਂ ਦੇਖ ਸਕਦੇ ਹੋ, ਪੰਜਾਬ ਦੇ ਸਾਰੇ ਪੇਪਰਾਂ ਦੀ ਤਿਆਰੀ ਅਤੇ ਸੌਖੇ ਤਰੀਕੇ ਨਾਲ ਕਰਨ ਲਈ ਤੁਸੀਂ ਆਪਣੇ ਚੈਨਲ ਨਾਲ ਜੁੜ ਸਕਦੇ ਹੋ। ਠੀਕ ਹੈ ਜੀ। ਹੁਣ ਅਸੀਂ ਤਿਆਰੀ ਕਿਸ ਤਰ੍ਹਾਂ ਨਾਲ ਕਰੀਏ ਜੋ ਪੇਪਰ ਪਾਸ ਹੋ ਸਕੇ, ਇਸ ਬਦਲਾਵ ਕਿੰਨਾ ਵਿਸ਼ਿਆਂ ਵਿੱਚ ਕੀਤਾ ਗਿਆ ਹੈ ਤੇ ਕਿਉਂ ਕੀਤਾ ਗਿਆ, ਸਾਰੀ ਗੱਲ ਕਰਾਂਗੇ। ਇਹ ਬਦਲਾਵ ਰਾਜੇ ਕੰਟੀਨਿਊ ਰਹੂਗਾ। ਚਲੋ ਚੱਲਦੇ ਹਾਂ ਆਪਾਂ ਵੀਡੀਓ ਦੇ ਵਿੱਚ। ਉਸ ਤੋਂ ਪਹਿਲਾਂ ਰਾਜੇ ਮੈਂ ਤੁਹਾਨੂੰ ਦੱਸਦਾ ਕਿ ਜਿਹੜੇ ਬੱਚਿਆਂ ਨੂੰ ਫ੍ਰੀ ਪੀ ਡੀ ਐਫ ਚਾਹੀਦੇ ਹੈਗੇ ਪੰਜਾਬ ਪੁਲਿਸ ਦੇ ਦੋ ਹਜ਼ਾਰ ਇੱਕੀ, ਬਾਈ, ਤੇਈ ਦੇ ਕਰੰਟ ਅਫੇਅਰਾਂ ਦੇ, ਉਹ ਤੁਸੀਂ ਆਪਣੀ ਐਪ ਤੋਂ ਜਾ ਕੇ ਡਾਊਨਲੋਡ ਕਰ ਸਕਦੇ ਹੋ। ਠੀਕ ਹੈ ਜੀ। ਐਪ ਆਪਣੀ ਆਹ ਹੈਗੀ ਤੇ ਆਈਫੋਨ ਵਾਲੇ ਬੱਚਿਆਂ ਨੇ ਆਹ ਡਾਊਨਲੋਡ ਕਰ ਲੈਣੀ ਹੈ, ਆਹ ਆਪਣਾ ਮੋਬਾਈਲ ਨੰਬਰ ਹੈ। ਦੂਸਰੀ ਗੱਲ ਰਾਜੇ, ਜਿਹੜੇ ਬੱਚਿਆਂ ਨੇ ਪੰਜਾਬ ਪੁਲਿਸ ਦੀ ਤਿਆਰੀ ਕਰਨੀ ਹੈ, ਜੇਲ੍ਹ ਵਾਰਡਨ ਦੀ ਤਿਆਰੀ ਕਰਨੀ ਹੈ, ਜਾਂ ਜਿਹੜੀ ਆਉਣ ਸਮੇਂ ਦੋ ਚੌਦਾਂ ਸੌ ਪੰਜਾਹ ਪੋਸਟਾਂ ਪੰਜਾਬ ਪੁਲਿਸ ਦੀ ਉਹਦੀ ਤਿਆਰੀ ਕਰਨੀ ਹੈ, ਜਿਹੜੀ ਦਸ ਹਜ਼ਾਰ ਪੋਸਟ ਦੀ ਤਿਆਰੀ ਕਰਨੀ ਜਿਹੜੀ ਆ ਰਹੀ ਹੈ ਹੁਣ, ਉਹਦੇ ਵਾਸਤੇ ਤੁਸੀਂ ਆਪਣੇ ਪੰਜਾਬ ਪੁਲਿਸ ਵਾਲਾ ਬੈਚ ਪਰਚੇਜ ਕਰ ਸਕਦੇ ਹੋ। ਠੀਕ ਹੈ ਜੀ। ਇਹਦੇ ਵਿੱਚ ਤੁਹਾਨੂੰ ਸਾਰਾ ਕੁਝ ਮਿਲੂਗਾ। ਪਟਵਾਰੀ ਵਾਲੇ ਰਾਜੇ ਕੈਂਡੀਡੇਟ ਜਿਹਨੇ ਪਟਵਾਰੀ ਦੀ ਤਿਆਰੀ ਕਰਨੀ, ਕਿਉਂਕਿ ਪਟਵਾਰੀ ਦੇ ਫਾਰਮ ਤੁਹਾਡੇ ਦੋ ਵੀਕਸ ਤੱਕ ਸ਼ੁਰੂ ਹੋ ਜਾਣਗੇ ਆਨਲਾਈਨ ਫਾਰਮ ਇਹਦੇ। ਛੇ ਸੌ ਪੰਜਾਹ ਪੋਸਟਾਂ ਗੀਆਂ। ਕਲਰਕ ਦੇ ਫਾਰਮ ਆਲਰੇਡੀ ਅੱਧੇ ਸਟਾਰਟ ਹੋ ਚੁੱਕੇ ਆ ਤੇ ਹਜੇ ਹੋਰ ਕਾਫੀ ਪੁੱਡਾ ਦੇ ਵਿੱਚ ਵੈਕੈਂਸੀਆਂ ਆਉਣੀਆਂ ਹੈਗੀਆਂ। ਵੀਡੀਓ ਤੇ ਜੇ ਰਾਜੇ ਤੁਸੀਂ ਸਾਰੇ ਪੇਪਰਾਂ ਦੀ ਤਿਆਰੀ ਕਰਨਾ, ਤੁਸੀਂ ਆਪਣਾ ਆਲ ਪੰਜਾਬ ਐਗਜ਼ਾਮ ਵਾਲਾ ਬੈਚ ਲੈ ਸਕਦੇ ਹੋ, ਚੜ੍ਹਦੀ ਕਲਾ ਬੈਚ। ਠੀਕ ਹੈ ਜੀ। ਤੇ ਇਹਦੇ ਵਿੱਚ ਰਾਜੇ ਮਿਲੂਗਾ ਕਿ ਇੰਗਲਿਸ਼ ਤੇ ਪੰਜਾਬੀ ਦੇ ਵਿੱਚ ਲੈਕਚਰ ਮਿਲਣਗੇ, ਸਾਰੀਆਂ ਕਲਾਸਾਂ ਦੇ ਪੀ ਡੀ ਐਫ ਮਿਲਣਗੇ, ਆਲ ਵੀਡੀਓ ਲੈਕਚਰ ਮਿਲਣਗੇ ਰਾਜੇ। ਸਾਰੀਆਂ ਕਲਾਸਾਂ ਬਿਲਕੁਲ ਜ਼ੀਰੋ ਲੈਵਲ ਤੋਂ ਹੋਣਗੀਆਂ। ਜਿਹੜਾ ਬੱਚਾ ਪਹਿਲੀ ਵਾਰ ਵੀ ਤਿਆਰੀ ਕਰ ਰਿਹਾ ਰਾਜੇ, ਉਹਨੂੰ ਵੀ ਆਪਾਂ ਜੋੜ ਘਟਾਓ ਵੀ ਕਰਾਉਣਾ ਸਿਖਾਉਣੇ ਆ ਕਿ ਜੋੜ ਘਟਾਓ ਕਿਵੇਂ ਕਰਨਾ। ਦੂਜੀਆਂ ਗੱਲਾਂ ਤਾਂ ਮੇਨ ਰਹਿ ਗਈਆਂ। ਦੇਖੋ ਨਾ ਜੀ, ਜਿਹੜਾ ਸਿਲੇਬਸ ਇਹ ਹੈਗਾ, ਇਹ ਸਿਲੇਬਸ ਲਗਭਗ ਤੁਹਾਡਾ same to same jail warden the syllabus ਵੀ ਤੁਹਾਡਾ ਇਹੀ ਹੋਊਗਾ ਤੇ ਸੇਮ ਟੂ ਸੇਮ ਪਟਵਾਰੀ ਦਾ ਸਿਲੇਬਸ ਵੀ ਇਹੀ ਹੋਊਗਾ, ਜਿਹੜੇ ਪੁੱਡਾਂ ਦੀਆਂ ਪੋਸਟਾਂ ਆਉਣਗੀਆਂ ਉਹਦਾ ਵੀ, ਤੇ ਕਲਰਕ ਦਾ ਸਿਲੇਬਸ ਵੀ ਤੁਹਾਡਾ ਸੇਮ ਟੂ ਸੇਮ ਹੀ ਹੋਊਗਾ।
ਠੀਕ ਹੈ ਜੀ। ਆਹ ਤੁਸੀਂ ਦੇਖ ਸਕਦੇ ਹੋ, ਐਮ ਸੀ ਕਿਊ ਹੋਣਗੇ ਆਪਣੇ, ਢਾਈ ਮੈਂ ਢਾਈ ਘੰਟੇ ਦਾ ਤੁਹਾਨੂੰ ਸਮਾਂ ਮਿਲਣ ਵਾਲਾ। ਇਹਦੇ 'ਚ ਦੋ ਪਾਰਟ ਹੋਣਗੇ। ਤੁਹਾਨੂੰ ਪਤਾ ਕਿ ਪਹਿਲਾ ਪੇਪਰ ਆਪਾਂ ਪੰਜਾਹ ਨੰਬਰ ਦਾ ਆਉਂਦਾ ਹੁੰਦਾ, ਜਿਹੜਾ ਆਪਾਂ ਨੂੰ ਪਾਸ ਕਰਨਾ ਜ਼ਰੂਰੀ ਹੁੰਦਾ, ਜਿਹਦੀ ਕੋਈ ਵੀ ਨੈਗੇਟਿਵ ਮਾਰਕਿੰਗ ਨਹੀਂ ਹੁੰਦੀ। ਠੀਕ ਹੈ ਜੀ। ਇਹਦੇ 'ਚ ਆਪਾਂ ਪੰਜਾਹ ਨੰਬਰ ਲੈਣੇ ਜ਼ਰੂਰੀ ਹੁੰਦੇ। ਇਸ ਤੋਂ ਬਾਅਦ ਪਾਰਟ ਬੀ ਦੇ ਵਿੱਚ ਆਪਾਂ ਤੋਂ ਸਾਰੀਆਂ ਚੀਜ਼ਾਂ ਪੁੱਛੀਆਂ ਜਾਂਦੀਆਂ, ਜਿਹੜਾ ਸੌ ਨੰਬਰ ਦਾ ਪੇਪਰ ਹੁੰਦਾ ਗਾ। ਠੀਕ ਹੈ ਜੀ। ਹੁਣ ਇਹਦੇ ਸਿਲੇਬਸ ਦੇ ਵਿੱਚ ਫੇਰ ਬਦਲ ਕਿੱਥੇ ਕੀਤਾ ਗਿਆ? ਆਹ ਦੇਖੋ, ਆਪਣਾ ਪਾਰਟ ਏ ਦਾ ਰਾਜੇ ਤੁਹਾਨੂੰ ਸਾਰਾ ਕੰਪਲੀਟ ਹੋ ਜਾਂਦਾ ਹੁੰਦਾ ਤਾਂ ਆਪਣਾ ਕਰਵਾਇਆ ਵਾ। ਦੇਖੋ ਰਾਜੇ, ਸਭ ਤੋਂ ਪਹਿਲਾਂ ਤਾਂ ਆਪਾਂ ਪੜ੍ਹਨੀ ਹੈ ਪੱਚੀ ਨੰਬਰ ਦੀ ਆਹ ਵਾਲੀ ਚੀਜ਼। ਹੁਣ ਰਾਜੇ ਦੇਖੋ, ਜਿਹੜੇ ਬੱਚੇ ਮੇਰੇ ਕੋਲੋਂ ਪੜ੍ਹਦੇ, ਉਹਨਾਂ ਨੂੰ ਮੈਂ ਉਸ ਹਿਸਾਬ 'ਤੇ ਸਾਰੀ ਤਿਆਰੀ ਕਰਵਾਈ ਵੀ ਹੁੰਦੀ ਹੈ ਕਿ ਜਿਹੜੀਆਂ ਚੀਜ਼ਾਂ ਇੰਪੋਰਟੈਂਟ ਆਪਾਂ ਸਿਰਫ ਉਹ ਕਰਦੇ ਹੁੰਦੇ ਹਾਂ, ਐਕਸਟਰਾ ਆਪਾਂ ਸਿਲੇਬਸ ਨਹੀਂ ਕਰਦੇ ਹੁੰਦੇ। ਦੁਬਾਰੇ ਮੈਂ ਫਿਰ ਦੱਸਣਾ ਚਾਹੁੰਦਾ ਗਾ ਕਿ ਜਿਹੜੇ ਬੱਚੇ ਵੀ ਨਵੇਂ ਜੁਆਇਨ ਹੋ ਰਹੇ, ਉਹਨਾਂ ਨੂੰ ਮੈਂ ਦੱਸਣਾ ਚਾਹੁੰਦਾ ਗਾ ਕਿ ਭਾਈ ਸਾਹਿਬ ਕਿ ਮੈਂ ਸਿਰਫ ਉਹੀ ਵੀਡੀਓ ਤੁਹਾਨੂੰ ਪ੍ਰੋਵਾਈਡ ਕਰਵਾਉਣਾ ਹੁੰਦਾ ਜਿਹੜੀਆਂ ਤੁਹਾਡੇ ਪੇਪਰ ਵਿੱਚ ਆਉਣਗੀਆਂ, ਐਕਸਟਰਾ ਨਹੀਂ ਕੁਛ ਵੀ ਪ੍ਰੋਵਾਈਡ ਕਰਵਾਉਂਦੇ ਹੁੰਦੇ। ਹੁਣ ਇਹਦੇ ਵਿੱਚ ਆਪਾਂ ਕੀ ਪੜ੍ਹਾਂਗੇ ਰਾਜੇ? ਇਹਦੇ ਵਿੱਚ ਦੇਖੋ, ਆਹ ਜਿਹੜਾ ਪੋਰਸ਼ਨ ਆ ਗਿਆ, ਇਹਦਾ ਆਪਣਾ ਆ ਗਿਆ ਪੋਲਿਟੀ ਦਾ। ਪੋਲਿਟੀ ਤੁਹਾਨੂੰ ਥਿਊਰੀ ਕੰਪਲੀਟ ਕਰਵਾਈ ਹੋਈ ਹੈ। ਇਹਦੇ ਤੁਹਾਨੂੰ ਘੱਟੋ ਘੱਟ ਪੰਜ ਸੌ ਤੋਂ ਲੈ ਕੇ ਅੱਠ ਸੌ ਐਮ ਸੀ ਕਿਊ ਕਰਵਾਏ ਜਾਣਗੇ। ਐਨਵਾਇਰਮੈਂਟ ਇਸ਼ੂ ਹੋ ਗਿਆ, ਕਰੰਟ ਅਫੇਅਰ ਹੋ ਗਏ, ਸਾਇੰਸ ਐਂਡ ਟੈਕਨੋਲੋਜੀ। ਹੁਣ ਬਹੁਤ ਬੱਚੇ ਕਹਿਣਗੇ ਸਾਇੰਸ ਦੀ ਗੱਲ ਕਰ ਰਹੇ, ਸਾਇੰਸ ਉਹ ਨਹੀਂ ਹੈਗੀ ਰਾਜੇ ਜਿਹੜੀ ਆਪਾਂ ਨੂੰ ਆਉਂਦੀ ਹੁੰਦੀ ਹੈ। ਸਾਇੰਸ ਐਂਡ ਟੈਕਨੋਲੋਜੀ ਦੀ ਗੱਲ ਕਰ ਰਹੇ ਹਾਂ, ਜਿਹੜੀਆਂ ਆਪਾਂ ਕੋਈ ਤੋਪ ਨਵੀਂ ਬਣਾਈ ਹੈ, ਕੋਈ ਆਪਾਂ ਸੈਟੇਲਾਈਟ ਨਵਾਂ ਬਣਾਇਆ, ਉਹਨੂੰ ਸਾਇੰਸ ਐਂਡ ਟੈਕਨੋਲੋਜੀ ਦੇ ਨਾਲ ਜੋੜਿਆ ਜਾਂਦਾ ਗਾ। ਇਕੋਨੋਮਿਕ ਇਸ਼ੂ, ਇਹ ਤਿੰਨ ਇਹ ਚਾਰੇ ਚੀਜ਼ਾਂ ਰਾਜੇ ਜਿਹੜੀਆਂ ਮੈਂ ਪਿੰਕ ਕਲਰ ਦੇ ਵਿੱਚ ਕੀਤੀਆਂ ਹੋਈਆਂ, ਇਹ ਚਾਰੇ ਦੇ ਚਾਰੇ ਕਰੰਟ ਅਫੇਅਰ ਦੇ। ਆਹ ਹੋ ਗਿਆ ਸਪੋਰਟਸ, ਸਿਨੇਮਾ ਐਂਡ ਲਿਟਰੇਚਰ। ਇਹ ਸੋਹਣਿਓ ਜਿਹੜੀਆਂ ਚੀਜ਼ਾਂ ਗੀਆਂ, ਇਹ ਸਾਰੇ ਦੀਆਂ ਸਾਰੀਆਂ ਚੀਜ਼ਾਂ ਆਪਣੀਆਂ ਕਾਹਦੇ ਨਾਲ ਰਿਲੇਟ ਕਰ ਰਹੀਆਂ ਗੀਆਂ? ਕਰੰਟ ਅਫੇਅਰ ਦਾ ਟੋਪਿਕ ਹੈ ਇਹ। ਇਸ ਤੋਂ ਬਾਅਦ ਆਪਾਂ ਜਿਹੜਾ ਕਰਨਾ ਗਾ ਮਾਡਰਨ ਹਿਸਟਰੀ ਦੇ ਵਿੱਚ, ਆਪਾਂ ਮਾਡਰਨ ਹਿਸਟਰੀ ਬਹੁਤ ਚੰਗੀ ਤਰ੍ਹਾਂ ਕਰਨੀ ਆ ਸੋਹਣਿਓ, ਬਹੁਤ ਚੰਗੀ ਤਰ੍ਹਾਂ ਐਮ ਸੀ ਕਿਊ ਕਰਨਾ, ਇਕੱਲੀ ਇਕੱਲੀ ਚੀਜ਼ ਤੁਹਾਨੂੰ ਮੈਂ ਡਿਟੇਲ 'ਚ ਕਰਵਾਊਂਗਾ। ਠੀਕ ਹੈ ਜੀ। ਇਹ ਚੀਜ਼ਾਂ ਹੋ ਗਈਆਂ। ਠੀਕ ਹੈ। ਦੂਸਰੀ ਰਹਿ ਗਈ ਆਪਣੀ ਜੀਓਗ੍ਰਾਫੀ। ਜੀਓਗ੍ਰਾਫੀ ਵੀ ਰਿਲੇਟਡ ਕੋਈ ਬਾਹਲਾ ਪ੍ਰਸ਼ਨ ਨਹੀਂ, ਜੀਓਗ੍ਰਾਫੀ 'ਚ ਇੱਕ ਦੋ ਪ੍ਰਸ਼ਨ ਆਉਣਗੇ ਜੇ ਆਏ ਵੀ। ਠੀਕ ਹੈ ਜੀ। ਹੁਣ ਦੇਖੋ ਜੀ, ਆਪਾਂ ਨੂੰ ਇੰਨੀਆਂ ਚੀਜ਼ਾਂ ਦਿੱਤੀਆਂ ਹੋਈਆਂ, ਪਰ ਇਹਦੇ ਵਿੱਚੋਂ ਸਭ ਤੋਂ ਜ਼ਿਆਦਾ ਆਪਣੇ ਵਾਸਤੇ ਇੰਪੋਰਟੈਂਟ ਹੈਗਾ ਪੀ ਟ੍ਰਿਪਲ ਐਸ ਬੀ ਦੇ ਪਿਛਲੇ ਘੱਟੋ ਘੱਟ ਪੰਦਰਾਂ ਸਾਲਾਂ ਦੇ ਤੁਹਾਨੂੰ ਮੈਂ ਪੀ ਵਾਈ ਕਿਊ ਕਰਵਾਊਂਗਾ, ਜਿਹਦੇ ਵਿੱਚੋਂ ਰਾਜੇ ਮੈਂ ਲਿਖ ਕੇ ਦੇਣ ਨੂੰ ਤਿਆਰ ਆ, ਸਾਨੂੰ ਸੌ ਦੇ ਵਿੱਚੋਂ ਨੜਿਨਵੇਂ ਪਰਸੈਂਟ ਫਾਇਦਾ ਹੋਊਗਾ। ਉਹਦੇ ਵਿੱਚੋਂ ਰਿਪੀਟਡ ਪ੍ਰਸ਼ਨ ਆਉਂਦੇ, ਉਹਦੇ ਵਿੱਚੋਂ ਕਰਵਾਊਂਗਾ ਅਤੇ ਆਹ ਤਾਂ ਤੁਹਾਨੂੰ ਮੈਂ ਕਰਵਾਉਣੀ। ਅਤੇ ਕਹਿਣ ਦਾ ਮਤਲਬ ਕਿ ਆਪਣੇ ਹਰੇਕ ਬੱਚੇ ਦੇ ਪੱਚੀਆਂ ਦੇ ਵਿੱਚੋਂ ਵੀਹ, ਬਾਈ, ਤੇਈ ਨੰਬਰ ਜ਼ਰੂਰ ਹੋਣ। ਠੀਕ ਹੈ ਜੀ। ਇਹ ਸਿਲੇਬਸ ਨਹੀਂ ਚੇਂਜ ਕੀਤਾ ਗਿਆ, ਸਿਲੇਬਸ ਸੇਮ ਟੂ ਸੇਮ ਹੈ। ਬਾਕੀ ਪੰਜਾਬ ਜੀ ਕੇ ਵੀ ਸਤਾਰਾਂ ਨੰਬਰ ਦੀ ਹੈ, ਇਹ ਵੀ ਤੁਹਾਡੀ ਕੰਪਲੀਟ ਕਰਵਾਈ ਹੋਈ ਹੈ ਮੈਂ, ਇਹ ਵੀ ਤੁਹਾਨੂੰ ਇੱਕ ਨੰਬਰ ਦੀ ਬਾਹਰੋਂ ਦਿੰਦਾ। ਹੁਣ ਜਿਹੜਾ ਸਭ ਤੋਂ ਵੱਧ ਫੇਰ ਬਦਲ ਕੀਤਾ ਰਾਜੇ, ਉਹ ਕੀਤਾ ਗਾ ਆਪਣੇ ਮੈਥ ਅਤੇ ਰੀਜ਼ਨਿੰਗ ਦੇ ਵਿੱਚ। ਮੈਥ ਅਤੇ ਰੀਜ਼ਨਿੰਗ ਦੇ ਵਿੱਚ ਦੇਖੋ ਜੀ, ਜਿਵੇਂ ਆਪਾਂ ਨੂੰ ਪਿਛਲੇ, ਦੇਖੋ ਇਸ ਵਾਰ ਕਹਿੰਦੇ ਜੀ logical reasoning, analytic and mental ability, ਇਹ ਸਾਰੇ ਰੀਜ਼ਨਿੰਗ ਦੇ ਪਾਰਟ ਹੈਗੇ। ਇਹ ਕਹਿੰਦੇ ਭਾਈ ਇਸ ਵਾਰ ਸਤਾਰਾਂ ਨੰਬਰ ਦੀ ਆਊਗੀ ਤੁਹਾਨੂੰ, ਸਤਾਰਾਂ ਨੰਬਰ ਦੀ ਆਊਗੀ। ਡਾਟਾ ਐਨਾਲਿਸਿਸ ਹੋ ਗਿਆ। ਡਾਟਾ ਐਨਾਲਿਸਿਸ ਦੀ ਗੱਲ ਪਤਾ ਕਿਹਦੀ ਕਰ ਰਹੇ ਹੈ ਇਹ? ਡਾਟਾ ਇੰਟਰਪ੍ਰੀਟਰ ਦੀ ਗੱਲ ਕਰ ਰਹੇ ਆ ਇਹ। ਠੀਕ ਹੈ ਜੀ। ਗ੍ਰਾਫਿਕ ਪ੍ਰੈਜੈਂਟੇਸ਼ਨ, ਚਾਰਟ, ਟੇਬਲ, ਇਹ ਤਿੰਨੇ ਚਾਰੇ ਚੀਜ਼ਾਂ ਇੱਕ ਹੈ, ਚਾਰ ਨੰਬਰਾਂ ਦੀਆਂ ਆਪਾਂ ਨੂੰ ਇਹ ਆਉਣਗੀਆਂ। ਇਹ ਵੀ ਆਹ ਸਾਰਾ ਜਿਹੜਾ ਕੰਮ ਹੈਗਾ ਇਹ ਮੈਥ ਦਾ ਆ ਗਿਆ।
ਇਹਦਾ ਮਤਲਬ ਹੈ ਜੀ ਮੈਥ ਆਪਾਂ ਨੂੰ ਕਿੰਨੇ ਨੰਬਰ ਦਾ ਆ ਰਿਹਾ ਹੈਗਾ ਇਸ ਵਾਰ? ਮੈਥ ਆਪਾਂ ਨੂੰ ਆ ਰਿਹਾ ਅੱਠ ਨੰਬਰ ਦਾ, ਅੱਠ ਨੰਬਰ ਦਾ ਮੈਥ ਆ ਰਿਹਾ ਹੈਗਾ। ਅਤੇ ਜਿਹੜੀਆਂ ਇਕਾਈਆਂ ਰਾਜੇ ਤੁਹਾਨੂੰ ਮੈਂ ਕਹੂੰਗਾ ਸਿਰਫ ਅਤੇ ਸਿਰਫ ਤੁਸੀਂ ਉਹ ਕਰਨੀਆਂ, ਸਿਰਫ ਤੁਹਾਨੂੰ ਮੈਂ ਪੰਜ ਕੁ ਪੰਜ ਜਾਂ ਛੇ ਇਕਾਈਆਂ ਦੱਸੂੰਗਾ ਕਰਨ ਵਾਸਤੇ, ਉਹੀ ਇਕਾਈਆਂ ਕਰ ਲਿਓ, ਜਮਾਂ ਸੌਖੀਆਂ ਜਿਹੀਆਂ ਇਕਾਈਆਂ ਹੈਗੀਆਂ। ਤੁਹਾਡੇ ਇਹਦੇ ਵਿੱਚੋਂ ਪੱਚੀਆਂ ਦੇ ਵਿੱਚੋਂ ਪੱਚੀ ਨੰਬਰ ਆ ਜਾਣਗੇ। ਇਹ ਸਭ ਤੋਂ ਵੱਡਾ ਫੇਰ ਬਦਲ ਕੀਤਾ ਐਤਕੀ ਇਹਨਾਂ ਨੇ, ਕਿਉਂਕਿ ਪਿਛਲੀ ਵਾਰ ਸਤਾਰਾਂ ਨੰਬਰ ਦਾ ਮੈਥ ਹੁੰਦਾ ਸੀਗਾ ਅਤੇ ਅੱਠ ਨੰਬਰ ਦੀ ਰੀਜ਼ਨਿੰਗ ਹੁੰਦੀ ਸੀ। ਇਸ ਵਾਰ ਇਹਨਾਂ ਨੇ ਸਤਾਰਾਂ ਨੰਬਰ ਦੀ ਰੀਜ਼ਨਿੰਗ ਕਰਤੀ, ਅੱਠ ਨੰਬਰ ਦਾ ਮੈਥ ਕਰਤਾ। ਹੁਣ ਬੱਚੇ ਕਹਿਣਗੇ ਜੀ ਕਿਉਂ ਕੀਤਾ? ਕਿਉਂਕਿ ਰਾਜੇ ਇਹ ਕਰਨ ਲੱਗੇ ਭਾਈ ਸਾਹਿਬ ਪੀ ਪੀ ਐਸ ਸੀ ਨੂੰ ਫੋਲੋ। ਇਹ ਪੀ ਪੀ ਐਸ ਸੀ ਨੂੰ ਫੋਲੋ ਕਰ ਰਿਹਾ, ਕਿਉਂਕਿ ਪੀ ਪੀ ਐਸ ਸੀ ਦੇ ਵਿੱਚ ਜੇਕਰ ਤੁਸੀਂ ਐਗਜ਼ਾਮ ਦਿੱਤਾ ਹੋਵੇ ਪੀ ਪੀ ਐਸ ਸੀ ਦਾ, ਉਹਦੇ ਵਿੱਚ ਇਹ ਕੀ ਕਰਦੇ ਹੁੰਦੇ, ਉਹਦੇ 'ਚ ਰੀਜ਼ਨਿੰਗ ਜ਼ਿਆਦਾ ਹੁੰਦੀ ਹੈ, ਮੈਥ ਘੱਟ ਹੁੰਦਾ। ਤਾਂ ਜੇਕਰ ਤੁਸੀਂ ਇਹ ਚੀਜ਼ ਨੂੰ ਫੋਲੋ ਕਰਦੇ ਦੇਖ ਸਕਦੇ ਹੋ, ਤਾਂ ਤੁਸੀਂ ਇੱਕ ਚੀਜ਼ ਹੋਰ ਵੀ ਨੋਟ ਕਰੋ, ਜਿਹੜਾ ਇਸ ਵਾਰ ਜੀ ਕੇ ਦਾ ਲੈਵਲ ਹੋਊਗਾ ਉਹ ਵੀ ਹਾਈ ਹੋਊਗਾ ਬਾਈ, ਉਹ ਵੀ ਹਾਈ ਹੋਊਗਾ। ਠੀਕ ਹੈ ਜੀ। ਚਲੋ ਆਹ ਪੰਜਾਬੀ ਆ ਗਈ, ਆਹ ਆਪਣੀ ਗ੍ਰਾਮਰ ਆ ਗਈ, ਇਹ ਤੁਹਾਨੂੰ ਮੈਂ ਸਾਰਾ ਕੁਛ ਕਰਵਾ ਰਿਹਾ ਹੈਗਾ। ਆਪਣੇ ਸਨੋਨੀਅਮ ਸ਼ੁਰੂ ਹੋ ਚੁੱਕੇ ਆ ਰਾਜੇ। ਠੀਕ ਹੈ ਜੀ। ਵਨ ਵਰਡ ਤੁਹਾਡੇ ਮੈਂ ਕੰਪਲੀਟ ਕਰਵਾ ਚੁੱਕੇ ਆ। ਠੀਕ ਹੈ ਜੀ, ਵਨ ਵਰਡ ਕਲੀ ਕੰਪਲੀਟ ਕਰਾ ਚੁੱਕੇ ਆ। ਇੱਕ ਤਾਂ ਹੁਣ ਆਪਣੇ ਗ੍ਰਾਮਰ ਚੱਲ ਪੈਣੀ ਆ ਪਰਸੋਂ ਚੌਥੇ ਤੋਂ ਆਪਣੀ। ਠੀਕ ਹੈ ਜੀ, ਗ੍ਰਾਮਰ ਚੱਲ ਪੈਣੀ ਹੈ, ਈਡੀਅਮ ਤੁਹਾਡੇ ਸ਼ੁਰੂ ਹੋ ਚੁੱਕੇ ਆ। ਬਸ ਆਪਾਂ ਮੇਨ ਇਸ ਵਾਰ ਵੀ ਆਪਾਂ ਇੰਗਲਿਸ਼ ਦੇ ਵਿੱਚੋਂ ਬਾਰਾਂ ਦੇ ਵਿੱਚੋਂ ਦਸ ਨੰਬਰ ਘੱਟੋ ਘੱਟ ਲੈ ਕੇ ਚੱਲਣੇ ਆ। ਅਤੇ ਕੰਪਿਊਟਰ ਦਾ ਤਾਂ ਜੀ ਤੁਹਾਨੂੰ ਮੈਂ ਇੱਕ ਫਾਇਦਾ ਇਹ ਕਰਤਾ ਕਿ ਤੁਹਾਨੂੰ ਨਾ ਮੈਂ ਜਿਹੜੇ ਬੱਚਿਆਂ ਨੇ ਥਿਊਰੀ ਵੀ ਨਾ ਪੜ੍ਹਿਓ, ਚਾਹੇ ਤੁਸੀਂ ਤੁਸੀਂ ਥਿਊਰੀ ਵੀ ਨਾ ਪੜ੍ਹਿਓ, ਤੁਹਾਨੂੰ ਮੈਂ ਘੱਟੋ ਘੱਟ ਰਾਜੇ ਸੱਤ ਸੌ ਤੋਂ ਲੈ ਕੇ ਸੱਤ ਸੌ ਐਮ ਸੀ ਕਿਊ ਕਰਵਾ ਰਿਹਾ, ਉਹ 'ਚੋਂ ਮੈਂ ਤੁਹਾਨੂੰ ਢਾਈ ਸੌ ਤਾਂ ਮੈਂ ਕਰਵਾਤੇ। ਠੀਕ ਹੈ ਜੀ, ਉਹੀ ਕਰ ਲਿਓ ਇਕੱਲੇ, ਉਹੀ ਕਰ ਲਿਓ, ਚਾਹੇ ਤੁਸੀਂ ਵੱਡੇ ਤੋਂ ਵੱਡਾ ਪੇਪਰ ਦੇ ਲਿਓ, ਤੁਹਾਨੂੰ ਬਾਹਰੋਂ ਕੰਪਿਊਟਰ ਨਹੀਂ ਆਊਗਾ। ਠੀਕ ਹੈ ਜੀ, ਇਹ ਨਾਲ ਆਪਣਾ ਸੌ ਨੰਬਰ ਦਾ ਪੇਪਰ ਹੋ ਗਿਆ ਕੰਪਲੀਟ। ਹੁਣ ਪੇਪਰ ਕਲੀਅਰ ਕਰਨ ਵਾਸਤੇ ਆਪਾਂ ਨੂੰ ਕਰਨਾ ਕੀ ਹੈ? ਸਭ ਤੋਂ ਪਹਿਲਾਂ ਤਾਂ ਸੋਹਣਿਓ ਤੁਸੀਂ ਆਪ ਦਾ ਬਣਾਓ ਟਾਈਮ ਟੇਬਲ, ਟਾਈਮ ਟੇਬਲ ਬਣਾਓ। ਹੁਣ ਜਿਹੜੇ ਤਾਂ ਹੁੰਦੇ ਆ ਪੰਜਾਬ ਪੁਲਿਸ ਦੇ ਪੇਪਰ, ਜਿਵੇਂ ਟੀ ਸੀ ਐਸ ਕੰਡਕਟ ਕਰਦਾ, ਉਹਦੇ ਵਾਸਤੇ ਤਾਂ ਆਪਾਂ ਨੂੰ ਕਰੰਟ ਅਫੇਅਰ ਬਹੁਤ ਪੁਰਾਣੇ ਚੱਕਣੇ ਪੈਂਦੇ ਆ। ਜੇਕਰ ਤੁਸੀਂ ਕਰੰਟ ਅਫੇਅਰ ਹੁਣ ਦੇ ਚੱਕਰ, ਜੇ ਤੁਸੀਂ ਇਹ ਪੇਪਰ ਇਹਨਾਂ 'ਚੋਂ ਕੋਈ ਵੀ ਪੇਪਰ ਦੇਣਾ, ਤੁਸੀਂ ਕਰੰਟ ਅਫੇਅਰ ਚੱਕਣੇ ਆ ਆਪਣੇ ਇੱਕ ਜਨਵਰੀ ਦੋ ਹਜ਼ਾਰ ਚੌਵੀ ਤੋਂ ਚੱਕਣੇ ਆ ਕਰੰਟ ਅਫੇਅਰ। ਅਤੇ ਦੋ ਹਜ਼ਾਰ ਤੇਈ ਦੀ ਜਿਹੜੀ ਮੈਂ ਤੁਹਾਡੀ ਇੱਕ ਸਾਲ ਦੇ ਕਰੰਟ ਅਫੇਅਰ ਕਰਵਾਏ ਹੋਏ ਆ, ਇਕੱਲੀ ਉਹੀ ਵੀਡੀਓ ਲਾ ਲਓ, ਨਾ ਦੋ ਹਜ਼ਾਰ ਇੱਕੀ ਵਾਲੇ ਕਰਨੇ ਤੁਸੀਂ, ਨਾ ਬਾਈ ਵਾਲੇ ਕਰਨੇ ਆ। ਦੋ ਹਜ਼ਾਰ ਤੇਈ ਦੀ ਇੰਪੋਰਟੈਂਟ ਕਰੰਟ ਅਫੇਅਰ ਵਾਲੀ ਵੀਡੀਓ ਅਤੇ ਇੱਕ ਜਨਵਰੀ ਦੋ ਹਜ਼ਾਰ ਚੌਵੀ ਤੋਂ ਜਿਹੜੇ ਮੈਂ ਕਰਵਾਈ ਜਾਂਦਾ ਗਾ ਉਹ ਕਰ ਲਿਓ। ਠੀਕ ਹੈ ਜੀ, ਟਾਈਮ ਟੇਬਲ ਬਣਾਓ, ਡੇਲੀ ਤੁਸੀਂ ਕਰੰਟ ਅਫੇਅਰ ਦਾ ਲੈਕਚਰ ਘਰੇ ਲਾਉਣਾ ਗਾ। ਠੀਕ ਹੈ ਜੀ, ਡੇਲੀ ਤੁਸੀਂ ਹੁਣ ਰੀਜ਼ਨਿੰਗ ਐਡ ਕਰ ਲਓ, ਕਿਉਂਕਿ ਮੈਥ ਦਾ ਸਿਲੇਬਸ ਆ ਤੁਹਾਡਾ ਮੈਂ ਜਿਹੜਾ ਹੈਗਾ ਇਸ ਵਾਰ ਉਹ ਤੁਹਾਡਾ ਮੈਂ ਦਸ ਪੰਦਰਾਂ ਦਿਨਾਂ 'ਚ ਹੀ ਨਿਬੇੜ ਦੂੰਗਾ, ਕਿਉਂਕਿ ਸੌਖੀਆਂ ਜਗ੍ਹਾ ਤੁਸੀਂ ਪੜ੍ਹੀਆਂ ਹੋਈਆਂ ਗੀਆਂ, ਉਹੀ ਕਰੋ। ਰੀਜ਼ਨਿੰਗ ਦੇ ਵਿੱਚ ਆਪਾਂ ਇਸ ਵਾਰ ਇੰਨੇ ਇਹੋ ਜਿਹੇ ਟੋਪਿਕ ਕਰਨੇ ਜਿਹੜੇ ਆਪਾਂ ਕਦੇ ਪੜ੍ਹੇ ਨਹੀਂ ਹੈਗੇ, ਅਤੇ ਉਹਨਾਂ ਵਾਸਤੇ ਮੈਂ ਇੰਨੀਆਂ ਸੋਹਣੀਆਂ ਟਰਿਕਸ ਬਣਾਈਆਂ ਹੋਈਆਂ ਕਿ ਬੇਫਿਕਰ ਰਹੋ, ਤੁਹਾਨੂੰ ਕੋਈ ਨਹੀਂ ਹੁੰਦਾ ਕਿ ਮਤਲਬ ਤੁਹਾਨੂੰ ਇਹੋ ਜਿਹੀ ਚੀਜ਼ ਨਹੀਂ ਹੋਊਗੀ ਸਾਨੂੰ ਕੁਛ ਆਉਂਦਾ, ਸਾਰਾ ਕੁਛ ਕਰਵਾਇਆ ਹੋਇਆ। ਕੰਪਿਊਟਰ ਦਾ ਤੁਹਾਡਾ ਮੈਂ ਦੂਰ ਕਰਤਾ ਕੰਮ।
ਕੰਪਿਊਟਰ ਦੇ ਦੇਖੋ, ਜਿਵੇਂ ਤੁਹਾਨੂੰ ਸੱਤ ਸੌ ਐਮ ਸੀ ਕਿਊ ਕਰਵਾਈ ਡੇਲੀ, ਤੁਸੀਂ ਸੌ ਐਮ ਸੀ ਕਿਊ ਕਰ ਲਿਆ ਕਰੋ ਉਹ ਡੇਲੀ ਸੌ M C Q। Current affair daily ਤੁਸੀਂ ਮੰਨ ਲਓ ਕਿ ਇੱਕ ਤੋਂ ਲੈ ਕੇ ਦਸ ਤਰੀਕ ਤੱਕ ਅਸੀਂ ਦਸ ਦਿਨਾਂ ਦੇ ਕਰੰਟ ਅਫੇਅਰ ਡੇਲੀ ਕਰਨੇ ਆ। ਇਹਦਾ ਡੇਲੀ ਮੈਥ ਜਾਂ ਰੀਜਨਿੰਗ ਦਾ ਤੁਸੀਂ ਇੱਕ ਇੱਕ ਟੋਪਿਕ ਚੱਕ ਲਿਓ, ਇੱਕ ਇੱਕ ਟੋਪਿਕ ਡੇਲੀ ਚੱਕਣਾ ਗਾ, ਠੀਕ ਹੈ ਜੀ। ਕੰਪ ਇੰਗਲਿਸ਼ ਦੀ ਕਲਾਸ ਇਹ ਤੁਸੀਂ ਪੰਜਾਬ ਜੀ ਕੇ ਦੇ ਘੱਟੋ ਘੱਟ ਦੋ ਲੈਕਚਰ ਡੇਲੀ ਲਾਉਣੇ ਆ, ਠੀਕ ਹੈ ਜੀ। ਅਤੇ ਇਸ ਤੋਂ ਬਾਅਦ ਆ ਗਿਆ ਇੰਗਲਿਸ਼। ਇੰਗਲਿਸ਼ ਦੀ ਤੁਸੀਂ ਵਕੈਬ ਦੀ ਇੱਕ ਵੀਡੀਓ ਪਲੱਸ ਇੱਕ ਵੀਡੀਓ ਗ੍ਰਾਮਰ ਦੀ। ਇਹ ਰਾਜੇ ਤੁਹਾਡਾ ਟਾਈਮ ਟੇਬਲ ਆ ਜਿਹੜਾ ਮੈਂ ਬਣਾ ਕੇ ਦਿੱਤਾ। ਪੰਜਾਬੀ ਹੈ ਰਾਜੇ ਜਿਹੜੀ, ਤੁਸੀਂ ਹਫ਼ਤੇ 'ਚ ਦੋ ਦਿਨ ਜਿੱਦੇ ਤੁਹਾਨੂੰ ਫ੍ਰੀ ਲੱਗਦਾ, ਤੁਸੀਂ ਅੱਜ ਥੋੜ੍ਹੇ ਬਿਜੀ ਹੋ, ਫ੍ਰੀ ਹੋਵੋਗੇ, ਠੀਕ ਹੈ ਜੀ, ਉੱਦੇ ਤੁਸੀਂ ਮੰਨ ਲਓ ਤੁਸੀਂ ਸੌ ਇਹ ਤੁਸੀਂ ਇਹ ਦਿਨ ਰੱਖਣੇ ਮੰਡੇ ਤੋਂ ਲੈ ਕੇ ਕਿ ਸੈਚਰਡੇ ਤੱਕ ਅਸੀਂ ਪੜ੍ਹਨਾ ਗਾ, ਠੀਕ ਹੈ ਜੀ, ਇਹ ਸਬਜੈਕਟ ਪੜ੍ਹਨੇ ਆ। ਤਾਂ ਸੰਡੇ ਨੂੰ ਤੁਸੀਂ ਫ੍ਰੀ ਹੁੰਦੇ, ਸੰਡੇ ਨੂੰ ਤੁਸੀਂ ਘੱਟੋ ਘੱਟ ਦੋ ਤੋਂ ਤਿੰਨ ਟੋਪਿਕ ਪੰਜਾਬੀ ਦੇ ਕਰ ਲਓ। ਪੇਪਰ ਕਲੀਅਰ ਕਰਨਾ ਕੋਈ ਬਾਹਲਾ ਔਖਾ ਨਹੀਂ ਹੁੰਦਾ। ਅਸਲ ਦੇ ਵਿੱਚ ਕੀ ਹੁੰਦਾ ਨਾ, ਆਪਣੀ ਸਟ੍ਰੈਟਜੀ ਨਹੀਂ ਹੁੰਦੀ, ਸਟ੍ਰੈਟਜੀ ਨਹੀਂ ਹੁੰਦੀ ਨਾ ਹੀ ਆਪਾਂ ਕੀ ਕਰਦੇ ਹਾਂ। ਬਹੁਤ ਬੱਚੇ ਕੀ ਕਰਨਗੇ, ਮੈਂ ਦੇਖਿਆ ਐਂਸੀਐਂਟ ਹਿਸਟਰੀ ਪੜ੍ਹੀ ਜਾਂਦੇ ਆ, ਬਹੁਤ ਮੈਂ ਦੇਖਿਆ ਮੀਡੀਏਵਲ ਹਿਸਟਰੀ ਪੜ੍ਹੀ ਜਾਂਦੇ ਆ। ਉਹਦਾ ਕੀ ਫਾਇਦਾ ਜਿਹੜੀ ਚੀਜ਼ ਪੇਪਰ ਦੇ ਵਿੱਚ ਤੁਹਾਨੂੰ ਆਉਣੀ ਨਹੀਂ, ਉਹ 'ਤੇ ਕਿਉਂ ਮੱਥਾ ਮਾਰੀ ਜਾਂਦੇ ਹੋ ਤੁਸੀਂ, ਉਹ 'ਤੇ ਕਿਉਂ ਮੱਥਾ ਮਾਰਿਆ? ਠੀਕ ਹੈ, ਤੁਹਾਨੂੰ ਮੈਂ ਉਹੀ ਚੀਜ਼ਾਂ ਕਰਵਾ ਰਿਹਾ ਜਿਹੜੀਆਂ ਪੇਪਰ ਦੇ ਵਿੱਚ ਆਉਣਗੀਆਂ। ਬਾਕੀ ਤੁਹਾਨੂੰ ਮੈਂ ਦੱਸਤਾ ਬਈ ਜਿਹੜਾ ਸਿਲੇਬਸ ਦੇ ਵਿੱਚ ਆਹ ਹੋਇਆ, ਐਵੇਂ ਨਾ ਬਾਹਲਾ ਵੱਡੇ ਪੱਧਰ 'ਤੇ ਮੈਥ ਕਰੀ ਰੱ ਕਰੀ ਚੱਕਿਓ, ਠੀਕ ਹੈ। ਉਹੀ ਟਾਈਮ ਆਪਾਂ ਹੋਰ ਸਬਜੈਕਟਾਂ ਨੂੰ ਦੇਣਾ ਇਸ ਵਾਰ, ਤਾਂ ਕਰਕੇ ਜਿਹੜੀਆਂ ਇਕਾਈਆਂ ਮੈਂ ਤੁਹਾਨੂੰ ਦੱਸੂਗਾ ਉਹੀ ਕਰਿਓ, ਐਕਸਟਰਾ ਕਰਨ ਦੀ ਲੋੜ ਨਹੀਂ ਹੈਗੀ। ਉਹ ਜਿਹੜੀਆਂ ਇਕਾਈਆਂ ਮੈਂ ਤੁਹਾਨੂੰ ਕਰਵਾਊਂਗਾ ਉਹ ਇੰਨੇ ਵਧੀਆ ਤਰੀਕੇ ਨਾਲ ਕਰਵਾਊਂਗਾ ਕਿ ਤੁਹਾਡਾ ਮੈਥ ਦਾ ਸਿਲੇਬਸ ਪੰਦਰਾਂ ਦਿਨਾਂ 'ਚ ਕੰਪਲੀਟ ਕਰ ਦਾਂਗੇ ਆਪਾਂ, ਠੀਕ ਹੈ ਰਾਜੇ। ਅਤੇ ਧੰਨਵਾਦ ਮੇਰੇ ਦੋਸਤੋ, ਜਿਉਂਦੇ ਵਸਦੇ ਰਹੋ।